ਅੱਜ ਸੰਗਰੂਰ ਦੀ ਮੰਡੀ ਵਿੱਚ ਝੋਨੇ ਦੀ ਬਨਾਸਪਤੀ ਕਿਸਮ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਨਾਸਪਤੀ ਫਸਲ ਕਿਸਾਨਾਂ ਦੀ ਪੱਕ ਕੇ ਤਿਆਰ ਹੋ ਗਈ ਹੈ। ਕਿਸਾਨ ਨੂੰ ਸੰਗਰੂਰ ਦੇ ਅਨਾਜ ਮੰਡੀ ਵਿੱਚ ਲੈ ਕੇ ਆ ਰਹੇ ਹਨ। ਆੜ੍ਹਤੀ, ਸੈਲਰ ਅਤੇ ਐਸੋਸੀਏਸ਼ਨ ਇਸ ਦੀ ਬੋਲੀ ਲਗਾ ਕੇ ਇਸ ਦੀ ਪ੍ਰਾਈਵੇਟ ਖਰੀਦ ਕਰ ਰਹੇ ਹਨ। ਕਿਸਾਨ ਜੋ ਸੰਗਰੂਰ ਵਿੱਚ ਅਨਾਜ ਮੰਡੀ ਵਿੱਚ ਆਪਣੀ ਫਸਲ ਲੈ ਕੇ ਆਏ ਹਨ, ਉਹਨਾਂ ਦੇ ਚਿਹਰੇ ਤੇ ਨਿਰਾਸ਼ਾ ਦਿਖਾਈ ਦੇ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨ ਲਗਾਤਾਰ ਘਾਟੇ ਵਿੱਚ ਜਾ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਮਿਹਨਤਾਂ ਕਰਕੇ ਜ਼ਮੀਨਾਂ ਠੇਕੇ ਉੱਪਰ ਲਈਆਂ, ਪਰ ਸਾਡੇ ਖੇਤਾਂ ਵਿੱਚ ਫਸਲ ਬੀਜੀ ਸੀ, ਪਰ ਬਹੁਤ ਘੱਟ ਰੇਟ ਹੋਣ ਕਾਰਨ ਨਿਰਾਸ਼ਾ ਹੱਥ ਲੱਗੀ ਹੈ। ਉਹਨਾਂ ਕਿਹਾ ਕਿ ਸਾਡੀਆਂ ਫਸਲਾਂ ਵਿੱਚ ਜਾਂ ਫਸਲਾਂ ਦੀ ਕੁਆਲਿਟੀ ਵਿੱਚ ਕੋਈ ਕਮੀ ਨਹੀਂ ਹੈ, ਜਾਣ ਬੁੱਝ ਕੇ ਪ੍ਰਾਈਵੇਟ ਸੈਕਟਰ ਸਾਡੀ ਫਸਲ ਦੇ ਘੱਟ ਰੇਟ ਲਗਾ ਰਹੇ ਹਨ। ਇਸ ਦੌਰਾਨ ਉਹਨਾਂ ਆਖਿਆ ਕਿ ਸੰਗਰੂਰ ਵਿੱਚ ਬਨਾਸਪਤੀ ਦੀ ਪ੍ਰਾਈਵੇਟ ਖਰੀਦ ਹੋ ਸ਼ੁਰੂ ਹੋਈ ਤੇ ਆੜ੍ਹਤੀ ਐਸੋਸੀਏਸ਼ਨ ਵਾਲੇ ਬੋਲੀ ਲਗਾ ਕੇ ਕਿਸਾਨਾਂ ਦੀ ਫਸਲ ਪ੍ਰਾਈਵੇਟ ਕਿਉਂ ਖਰੀਦ ਰਹੇ ਹਨ? ਕਿਸਾਨਾਂ ਨੂੰ ਪਈ ਦੂਹਰੀ ਮਾਰ ਤੇ ਪੰਜਾਬ ਦੇ ਜ਼ਿਆਦਾਤਰ ਹਿੱਸੇ ਫਸਲ ਦੇ ਹੜ੍ਹਾਂ ਨੇ ਕੀਤੀ ਬਰਬਾਦ, ਜਿੱਥੇ ਬਚੀ ਹੋਈ ਉੱਥੇ ਬਣਦਾ ਰੇਟ ਨਹੀਂ ਮਿਲ ਰਿਹਾ ਕਿਸਾਨਾਂ ਨੂੰ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਕਿਸਾਨ ਨੇ ਹੋਰ ਕੀ ਕਿਹਾ, ਜਰਾ ਸੁਣੋ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਠੀਕਰੀਵਾਲ।
ਕੀ ਫਸਲ ਲੈ ਕੇ ਆਏ ਹੋ, ਕਿੰਨੀ ਲੈ ਕੇ, ਕਿੰਨੇ ਏਕੜ ਦੀ ਲੈ ਕੇ ਆਏ ਹੋ?
ਮੈਂ ਬਾਸਮਤੀ ਫਸਲ ਲੈ ਕੇ ਆਇਆ ਜੀ, ਸੋਲਾਂ ਸੌ ਬਾਨਵੇਂ ਲੈ ਕੇ ਆਇਆ ਸੀ, ਘੱਟੋ ਘੱਟ ਪੰਜ ਕਿੱਲਿਆਂ ਦੀ, ਛੇ ਕਿੱਲਿਆਂ ਦੀ।
ਹੂੰ ਹੂੰ ਤਾਂ ਹੁਣ ਪ੍ਰਾਈਵੇਟ ਬੋਲੀ ਲੱਗੀ ਹੈ, ਕੀ ਰੇਟ ਚੱਲ ਰਿਹਾ ਹੈਗਾ?
ਤੇ ਹੁਣ ਰੇਟ ਬਸ ਅੱਜ ਲੱਗਿਆ ਜੀ ਤਿੰਨ ਹਜ਼ਾਰ ਕੋਈ ਵੀਹ ਰੁਪਏ, ਕੋਈ ਉਨੱਤੀ ਸੌ ਪਚਾਸੀ ਰੁਪਏ ਲੱਗੀ ਹੈ।
ਹੂੰ ਠੀਕ ਹੈ, ਤਾਂ ਲੱਗਦਾ ਕਿ ਜਿਹੜਾ ਮੂੰਹੋਂ ਮੰਗਿਆ ਰੇਟ ਆ ਉਹ ਕਿਸਾਨਾਂ ਨੂੰ ਮਿਲ ਰਿਹਾ ਹੈਗਾ?
ਐ ਰੇਟ। ਕੁਛ ਵੀ ਨਹੀਂ ਬਚ ਰਿਹਾ ਜੀ, ਪੰਜ ਰੁਪਏ ਵੀ ਨਹੀਂ ਬਚ ਰਹੇ। ਛੇ ਮਹੀਨੇ ਦੀ ਜਿਹੜੀ ਮਿਹਨਤ ਆ, ਉਹਦੇ ਵਿੱਚ ਆਊਟਪੁੱਟ ਜ਼ੀਰੋ ਆ ਜੀ ਬਿਲਕੁਲ।
ਹੂੰ ਹੂੰ
ਜਿਹਦੇ ਹਿਸਾਬ ਨਾਲ ਪੈਸੇ ਵੱਟੇ ਜਾਂਦੇ, ਸਾਡੇ ਸੱਠ ਹਜ਼ਾਰ ਰੁਪਏ ਵੱਟੇ, ਸਤਵੰਜਾ ਹਜ਼ਾਰ, ਅਠਵੰਜਾ ਹਜ਼ਾਰ, ਇਹ ਹਿਸਾਬ ਨਾਲ ਵੱਟ ਤਾਂ ਹੋ ਰਹੀ ਆ।
ਠੀਕ ਹੈ।
ਇਹ ਨਹੀਂ ਸਾਡੀ ਲਾਗਤ ਆ, ਚਾਲੀ ਹਜ਼ਾਰ ਠੇਕਾ ਪੈ ਗਿਆ ਸਾਨੂੰ, ਪੰਜ ਵੀਹ ਹਜ਼ਾਰ ਖਰਚਾ ਪੈ ਗਿਆ।
ਤਾਂ ਹੁਣ ਜਿਹੜੀ ਬੋਲੀ ਆ ਉਹ ਤੁਹਾਡੀ ਅਨੁਸਾਰ ਹੋਈ ਹੈਗੀ ਤੁਹਾਡੀਆਂ ਉਹਨਾਂ
ਨਾ ਜੀ, ਤਾਂ ਰਲੀ ਮਿਲੀ ਚੱਲਦੀ ਹੈ ਜੀ। ਇੱਕ ਉਹ ਢੇਰੀ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਕਿਸਾਨ ਦੀ ਮਰਜ਼ੀ ਤੇ ਚੱਲਦੇ। ਇੱਕ ਢੇਰੀ ਉਹ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਇਕੱਠੇ ਆਉਂਦੇ ਨੇ, ਇਕੱਠੇ ਚਾਹ ਪੀ ਕੇ ਮਤਲਬ ਏਕਾ ਕਰਕੇ ਆਉਂਦੇ ਨੇ।
ਹੂੰ ਹੂੰ
ਕੋਈ ਇੱਥੇ ਬੋਲੀ ਬੋਲੀ ਵਾਲਾ ਕੋਈ ਕੰਮ ਨਹੀਂ ਹੈ।
ਹੂੰ ਹੂੰ ਹੂੰ
ਜੇ ਅੱਜ ਪੰਜਾਹ ਰੁਪਏ ਵਧਾਤੀ, ਕੱਲ੍ਹ ਨੂੰ ਸੌ ਰੁਪਏ ਡਾਊਨ ਆ। ਜੇ ਮੰਨ ਲਓ ਹਜ਼ਾਰ ਬੋਰੀ ਆਈ ਹੈ, ਦੋ ਹਜ਼ਾਰ ਬੋਰੀ ਆਈ ਹੈ, ਪੰਜ ਸੌ ਨੇ ਲੈ ਲਈ, ਪੰਜ ਸੌ ਨੇ ਲੈ ਲਈ, ਬੋਲੀ ਕੰਪੀਟੀਸ਼ਨ ਦਾ ਤਾਂ ਮਤਲਬ ਹੀ ਨਹੀਂ ਕੋਈ।
ਹੂੰ
ਦੂਜੀ ਹੁਣ ਜੀਰੀ ਨਾਲੋਂ ਨਿਕਲਦੀ ਹੈ ਪੰਜਾਹ ਪਰਸੈਂਟ ਤੇ ਨਕਾ ਮਤਲਬ ਬੱਟੇ ਕੀ ਜਾਂਦਾ ਸਾਡਾ?
ਹੂੰ ਹੂੰ
ਕੁਛ ਵੀ ਨਹੀਂ। ਦੂਜੀ ਜੀਰੀ ਅੱਸੀ ਹਜ਼ਾਰ ਨੂੰ ਠੋਕਰ ਮਾਰਦੀ, ਪਚਾਸੀ ਹਜ਼ਾਰ ਨਿਕਲਦੀ ਹੈ।
ਕਿੰਨਾ ਕੁ ਨੁਕਸਾਨ ਹੋਊਗਾ ਇਸ ਵਾਰ?
ਘੱਟੋ ਘੱਟ ਮਤਲਬ ਪੱਚੀ ਤੋਂ ਤੀਹ ਹਜ਼ਾਰ ਰੁਪਏ ਕਿੱਲੇ ਦਾ ਜੀ।
ਹੂੰ ਤਾਂ ਲੱਗਦਾ ਜਿੱਥੇ ਮੌਸਮ ਦੀ ਮਾਰ ਹੈ ਕਿਸਾਨ ਦੇ ਉੱਪਰ, ਉੱਥੇ ਜਿਹੜਾ ਮੰਡੀਆਂ 'ਚ ਰੋਲਣਾ ਪੈ ਰਿਹਾ ਹੈਗਾ, ਫਸਲ ਘੱਟ ਰੇਟਾਂ ਦੇ ਵਿਕ ਰਹੀ ਹੈ।
ਦੇਖ ਲਓ। ਨਹੀਂ ਸਰ, ਮੌਸਮ ਦੀ ਮਾਰ ਤਾਂ ਜਿੱਧਰ ਹੈਗੀ ਇਲਾਕੇ 'ਚ ਹੈਗੀ ਹੈਗੀ, ਉੱਧਰ ਤਾਂ ਹੜ੍ਹ ਆ ਗਿਆ। ਜਿਹੜੇ ਆਪਣੇ ਇਲਾਕੇ 'ਚ ਤਾਂ ਮੌਸਮ ਠੀਕ ਆ, ਜੀਰੀ ਵੀ ਖੜੀਆਂ ਨੇ, ਕੋਈ ਕੁਆਲਿਟੀ ਨਹੀਂ ਹੈਗੀ, ਕੁਆਲਿਟੀ ਡਾਊਨ ਆ, ਮਤਲਬ ਬਿਲਕੁਲ ਚਮਕ ਰਹੀ ਹੈ ਜੀਰੀ ਪੂਰੀ, ਪਰ ਚਮਕ ਰਹੀ ਜੀਰੀ ਦਾ ਵੀ ਰੇਟ ਨਹੀਂ ਹੈਗਾ ਅੱਜ। ਦਸ ਦਿਨਾਂ ਨੂੰ ਦੇਖ ਲਓ ਕੀ ਹੋ ਜੂਗਾ ਰੇਟ ਦਾ, ਕਿਉਂਕਿ ਨਾ ਇਹਨੂੰ ਅਸੀਂ ਰੱਖ ਸਕਦੇ ਹਾਂ, ਗਿੱਲਾ ਮਾਲ ਆ, ਤੇ ਇਸੇ ਕਰਕੇ ਮਤਲਬ ਧੱਕਾ ਹੋ ਰਿਹਾ ਕਿਸਾਨ ਨਾਲ ਪੂਰਾ ਅੱਜ ਦੀ ਡੇਟ 'ਤੇ।